ਇੰਜ ਉਹ ਜਿਵੇਂ ਵੀਡੀਓ 'ਚ ਨਹੀਂ, ਕੱਟ ਫਟਾਫਟ ਇਹਨੂੰ ਕੱਟ। ਲੈ ਲੈ ਲੈ।
ਇਹਦੇ ਨਾਲ।
ਕਿਤੇ ਭਾਜੀ ਉਹ ਕੰਮ ਨਾ ਕਰੇ। ਅਰੇ ਇਹ ਸਹੀ ਭਾਜੀ ਇਹ ਉਹ ਕੰਮ।
ਇਹ ਹੈ ਜੀ ਦਾਲ ਮੱਖਣੀ। ਦੇਖਣ 'ਚ ਤਾਂ ਬਹੁਤ ਵਧੀਆ ਲੱਗ ਰਹੀ ਹੈ, ਪਰ ਇਹਦੀ ਸਟੋਰੀ ਵੀ ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਅੱਜ 15 ਸਤੰਬਰ ਹੈ ਤੇ ਦਿਨ ਹੈ ਸੋਮਵਾਰ। ਤੇ ਲਓ ਜੀ, ਅੱਜ ਦੇ ਦਿਨ ਆਪਾਂ ਆਏ ਸੀ ਇਸ ਧਰਤੀ ਤੇ, ਠੀਕ ਹੈ ਜੀ, ਅੱਜ ਦੇ ਦਿਨ ਆਪਣਾ ਜਨਮ ਦਿਨ। ਤੇ ਸਵੇਰ ਤੋਂ ਹੀ ਨਾ ਅੱਜ ਮੂਡ ਬਹੁਤ ਖਰਾਬ ਸੀ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਇਹ ਜੱਗ ਵਿਖਾਉਣ ਲਈ, ਤੇ ਸਭ ਤੋਂ ਵੱਡਾ ਧੰਨਵਾਦ ਮੇਰੇ ਮਾਤਾ ਪਿਤਾ ਦਾ, ਮੇਰੇ ਮੰਮੀ ਡੈਡੀ ਦਾ, ਜਿਨ੍ਹਾਂ ਨੇ ਦੁਨੀਆ ਦਿਖਾਈ ਆਪਾਂ ਨੂੰ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਤੇ ਪਿਛਲੀ ਵਾਰ ਬਰਥਡੇ ਸੈਲੀਬ੍ਰੇਟ ਕੀਤਾ ਸੀ, ਅਚਾਨਕ ਉਹਨਾਂ ਨੇ ਆਣ ਕੇ ਘਰ ਬਹੁਤ ਵਧੀਆ ਸਰਪ੍ਰਾਈਜ਼ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਲੰਚ ਕਰਨ ਗਏ ਸੀ, ਦਰਾਣੀ ਵੱਲੋਂ ਲੰਚ ਕਰਾਇਆ ਗਿਆ ਸੀ। ਬਹੁਤ ਵਧੀਆ ਬਰਥਡੇ ਸੈਲੀਬ੍ਰੇਟ ਹੋਇਆ ਸੀ। ਇਸ ਵਾਰ ਮੇਰਾ ਕੋਈ ਮਕਸਦ ਨਹੀਂ ਸੀ ਜਾਂ ਕੋਈ ਪਲਾਨ ਨਹੀਂ ਸੀ, ਮਕਸਦ ਸੌਰੀ ਕਹਿ ਤਾ, ਪਲਾਨ ਨਹੀਂ ਸੀ ਕੋਈ ਬਰਥਡੇ ਸੈਲੀਬ੍ਰੇਟ ਕਰਨ ਦਾ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਬੱਚਿਆਂ ਦੇ ਬਰਥਡੇ ਸੈਲੀਬ੍ਰੇਟ ਕਰਾਂਗੇ, ਹੁਣ ਰੋਜ਼-ਰੋਜ਼ ਆਪਣੇ ਘਰ ਦੇ ਵਧੀਆ ਲੱਗਦੇ ਆ। ਪਰ ਚਲੋ ਕੋਈ ਵੀ ਆਪਾਂ ਮੂਵਮੈਂਟ ਹੁੰਦੀ ਆ, ਆਪਾਂ ਇੰਜੋਏ ਕਰ ਸਕਦੇ ਹਾਂ ਅਗਰ ਫੈਮਲੀਜ਼ ਦੇ ਨਾਲ, ਤਾਂ ਉਹ ਬਹੁਤ ਵਧੀਆ ਗੱਲ ਹੈ, ਹੈ ਨਾ ਜੀ। ਛੋਟੀਆਂ ਛੋਟੀਆਂ ਖੁਸ਼ੀਆਂ ਮਨਾ ਲੈਣੀਆਂ ਚਾਹੀਦੀਆਂ ਨੇ, ਪਤਾ ਨਹੀਂ ਦੁਨੀਆ ਦੇ ਵਿੱਚ ਕੀ ਹੋਣਾ। ਤੇ ਲਓ ਜੀ, ਇਹ ਮੈਂ ਤੁਹਾਨੂੰ ਦਿਖਾਇਆ ਸੀ ਇੱਕ ਪ੍ਰੋਸੀਜਰ, ਪਿੱਛੇ ਤੁਸੀਂ ਵੀਡੀਓ 'ਚ ਦੇਖਿਆ ਹੋਣਾ। ਮੈਂ ਸੋਚਿਆ ਸੀ ਵੀ ਹੋਰ ਕੁਛ ਨਹੀਂ ਕਰਾਂਗੇ ਆਪਾਂ, ਸਿੰਪਲ ਇੱਕ ਦਾਲ ਮੱਖਣੀ ਬਣਾਵਾਂਗੇ ਤੇ ਬਸ ਨਾਲ ਨਾ ਥੋੜ੍ਹੇ ਜਿਹੇ ਆਟੇ ਦੇ ਜਿਹੜੇ ਨੇ ਨਾਨ ਬਣਾਵਾਂਗੇ, ਠੀਕ ਹੈ ਜੀ। ਉਹ ਪਲਾਨ ਤੇ ਮੇਰਾ ਫਿਰ ਗਿਆ ਪਾਣੀ ਪੂਰੀ ਤਰ੍ਹਾਂ ਨਾਲ। ਰਾਤ ਮੈਂ ਦਾਲ ਵਗੈਰਾ, ਰਾਜਮਾਂਹ ਵਗੈਰਾ ਭਿਉਂ ਕੇ ਰੱਖਤਾ ਸੀ ਤੇ ਸਾਰਾ ਤੜਕਾ ਤੁੜਕਾ ਜੋ ਵੀ ਪਿੱਛੇ ਤੁਹਾਨੂੰ ਲਾਉਂਦਿਆਂ ਦਿਖਾਇਆ, ਉਹ ਸਾਰਾ ਪ੍ਰੋਸੀਜਰ ਕਰ ਲਿਆ ਸੀ। ਤੇ ਅੰਤ 'ਚ ਆਣ ਕੇ ਜਦੋਂ ਮੈਂ ਦੁਬਾਰਾ ਦਾਲ ਨੂੰ ਉਬਾਲ ਕੇ ਉਸ ਤੋਂ ਬਾਅਦ ਤੜਕਾ ਲਾਇਆ ਤੇ ਜਦੋਂ ਉਹਨੂੰ ਆਪਾਂ ਸੀਟੀਆਂ ਲਵਾਈਆਂ ਨਾ, ਤੇ ਮੈਨੂੰ ਕੁਛ ਖੁਸ਼ਬੂ ਆਉਣ ਲੱਗ ਗਈ ਸੀ, ਸਮੈਲ ਜਿਹੀ ਸੜਨ ਦੀ। ਤੇ ਜਦੋਂ ਮੈਂ ਦੇਖਿਆ ਤੇ ਥੋੜ੍ਹੀ ਜਿਹੀ ਦਾਲ ਨੀਚੇ ਲੱਗ ਚੁੱਕੀ ਸੀ, ਪਰ ਟੇਸਟ ਉਹਦਾ ਵਧੀਆ ਆ ਰਿਹਾ ਸੀ, ਪਰ ਫਿਰ ਵੀ ਉਹ 'ਚੋਂ ਜਲਨ ਦੀ ਸਮੈਲ ਆ ਰਹੀ ਸੀ। ਫਿਰ ਨੂਰ ਹੁਰਾਂ ਨੇ ਤੇ ਉਹਦੇ ਪਾਪਾ ਨੇ ਪਲਾਨ ਬਣਾਇਆ ਵੀ ਇੱਕ ਕੇਕ ਆਪਾਂ ਲੈ ਆਵਾਂਗੇ, ਸ਼ਾਮ ਨੂੰ ਕੱਟਾਂਗੇ। ਤੇ ਉਹ ਜਦੋਂ ਪਲਾਨ ਬਣਿਆ, ਫਿਰ ਮੈਨੂੰ ਇਹ ਸੀ ਵੀ ਜਦੋਂ ਆਪਾਂ ਆਪਣੇ ਘਰ ਦੇ ਜੀਆਂ ਨੂੰ, ਉੱਪਰਲਿਆਂ ਨੂੰ ਸੱਦਾਂਗੇ, ਤੇ ਫਿਰ ਮੈਂ ਕਿਹਾ ਇਹ ਦਾਲ ਨਹੀਂ ਚੱਲਣੀ। ਤੇ ਫਿਰ ਮੈਂ ਕੀ ਕੀਤਾ, ਸਾਰਾ ਦਿਨ ਬਸ ਸਵੇਰੇ ਹੀ ਅੱਜ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਪਤਾ ਨਹੀਂ ਕਿਉਂ, ਮਤਲਬ ਮਨ ਖੁਸ਼ ਹੀ ਨਹੀਂ ਸੀ, ਅੰਦਰੋਂ ਹੀ ਕੁਛ ਹੋਰ ਹੀ ਸਮਝ ਨਹੀਂ ਸੀ ਆ ਰਹੀ ਵੀ ਕੀ ਕਰਾਂ, ਕੀ ਨਾ ਕਰਾਂ। ਉਸ ਤੋਂ ਬਾਅਦ ਮੈਂ ਚਲੋ ਜੀ ਦਾਲ ਦੂਲ ਬਣਾਈ, ਉਹ ਵੀ ਖਰਾਬ ਹੋ ਗਈ। ਤੇ ਫਿਰ ਇੱਕ ਨਾਲ ਗੋਭੀ ਸਬਜ਼ੀ ਬਣਾਈ। ਫਿਰ ਦੁਬਾਰਾ ਦਾਲ ਮੈਂ ਸਿੰਪਲ, ਪਹਿਲਾਂ ਦਾਲ ਮੱਖਣੀ ਬਣਾਉਣੀ ਸੀ, ਫਿਰ ਸਿੰਪਲ ਦਾਲਾਂ ਸਾਰੀਆਂ ਇਕੱਠੀਆਂ ਕੀਤੀਆਂ, ਉਹਨਾਂ ਨੂੰ ਲਵਾਈ ਸੀਟੀ। ਤੇ ਉਸ ਤੋਂ ਬਾਅਦ ਆਪਾਂ ਦੇਗ ਤਿਆਰ ਕੀਤੀ, ਬਾਬਾ ਜੀ ਨੂੰ ਟੇਕਿਆ ਮੱਥਾ ਸ਼ਾਮ ਵੇਲੇ। ਤੇ ਉਸ ਤੋਂ ਬਾਅਦ ਆਪਾਂ ਚਲੇ ਗਏ ਸੀ ਮਾਰਕੀਟ ਸਮਾਨ ਵਗੈਰਾ ਲੈਣ ਤੇ ਨਾਲੇ ਆਪਣਾ ਪੀਜ਼ਾ ਵਗੈਰਾ ਖਾਣ। ਤੇ ਉਹ ਖਾ ਕੇ ਤੇ ਉਸ ਤੋਂ ਬਾਅਦ ਆਪਾਂ ਲੈ ਆਏ ਸੀ ਘਰ ਸਾਰਾ ਸਮਾਨ। ਤੇ ਹੁਣ ਦੇਖਦੇ ਹਾਂ ਅਗਲਾ ਵਲੌਗ। ਦੇਖਿਓ ਜੀ ਮੇਰੇ ਘਰ ਦੇ ਕੀ ਕੁਛ ਕਰਦੇ ਨੇ। ਆ ਜਾਓ ਫਿਰ ਦੇਖਦੇ ਹਾਂ ਵਲੌਗ, ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਧੰਨਵਾਦ। ਤੇ ਆ ਜਾਓ ਫਿਰ ਕੱਟਦੇ ਹਾਂ ਹੁਣ ਕੇਕ ਤੇ ਸੁਣੋ ਗੱਲਾਂ ਮੇਰੇ ਘਰ ਵਾਲਿਆਂ ਦੀਆਂ।
ਤੇ ਹਾਂਜੀ ਸੱਚ, ਤੁਹਾਨੂੰ ਮੈਂ ਦੱਸਣਾ ਭੁੱਲ ਗਈ ਹਾਂ, ਮੰਮੀ ਹੋਰਾਂ ਨੇ ਸ਼ਗਨ ਪਾਤਾ ਸੀ ਕਿਉਂਕਿ ਮਾਮਾ ਜੀ ਇਸ ਵਾਰ ਬਿਮਾਰ ਸੀਗੇ ਤੇ ਮੰਮੀ ਹੋਰਾਂ ਨੇ ਉਹਨਾਂ ਦਾ ਪਤਾ ਲੈਣ ਜਾਣਾ ਸੀ, ਇਸ ਕਰਕੇ ਉਹ ਨਹੀਂ ਆਏ। ਤੇ ਸ਼ਗਨ ਉਹਨਾਂ ਨੇ ਆਪਾਂ ਨੂੰ 3000 ਰੁਪਈਆ ਆਪਣੇ ਬਰਥਡੇ ਦਾ ਪਾਤਾ ਸੀ। ਬਹੁਤ ਬਹੁਤ ਧੰਨਵਾਦ my dear family, thank you so much ਇੰਨੇ ਸੋਹਣੇ ਸੋਹਣੇ ਸਰਪ੍ਰਾਈਜ਼ਸ ਤੇ ਇੰਨਾ ਮੇਰਾ ਕਰਨ ਲਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ।
Happy birthday to you.
ਉਹ ਬੋਲਦਾ ਨਹੀਂ ਪਿਆ, ਹੱਸੀ ਜਾਂਦਾ ਪਿਆ।
Happy birthday.
ਦੁਪਹਿਰੇ ਆਣ ਕੇ ਇਹਨਾਂ ਨੂੰ ਆਂਦਾ ਤਾਈ ਕਾ ਬਰਥਡੇ ਹੈ, ਇਹ ਆਂਦੇ ਆਂਦੇ ਨੱਚਾ ਨਾ ਬਾੜੀ ਉੱਪਰ।
ਨਾ ਲਾਈਟ ਨਹੀਂ।
ਇੱਥੇ ਖਲਾਰਾ ਪਾਉਣ ਵਾਲਾ ਕੰਮ ਹੋਊਗਾ, ਮੁੜ ਇਕੱਠਾ ਕਰੀ ਕਿਹੜਾ।
ਹਾਲੇ ਖੜ ਜਾਓ।
ਅੱਜ ਏਸੀ ਤੋਂ ਬਿਨਾਂ ਗਰਮੀ ਕਿੰਨੀ ਹੈ।
ਤੁਸੀਂ ਤੇ ਖਵਾ ਦੋ ਕੇਕ।
ਮੈਂ ਖਵਾਤਾ ਹੈ। ਖਵਾਤਾ ਹੈ ਮੈਂ।
ਮੰਮੀ ਤੁਸੀਂ ਪਹਿਲਾਂ ਹੀ ਉਹਨਾਂ ਦਾ ਮਿੰਟ ਲਾਇਆ। ਇੱਥੇ ਆ ਜਾਓ। ਬਹਿ ਜਾਓ ਇੱਧਰ ਨੂੰ ਹੋ ਜਾਓ। ਹਾਂ, ਇੱਧਰ ਨੂੰ ਹੋ ਜਾਓ।
ਹਜੇ ਨਹੀਂ ਤੇਰੀ ਵਾਰੀ।
ਹਾਂ।
ਗਰਮੀ ਕਿੰਨੀ ਹੈ। ਵੀਡੀਓ ਦੇ ਵਿੱਚ ਹੀ ਫੋਟੋ ਖਿੱਚੀ ਜਾਂਦੀ ਹੈ।
ਖਿੱਚੀ ਗਈ ਫੋਟੋ ਖਿੱਚੀ ਚੱਲੀ ਗੁੱਜਰ ਇੱਕ ਇੱਕ ਨਾਲ ਸਾਰਿਆਂ ਦੀ।
ਹਾਂਜੀ।
ਖਿੱਚਣ ਦੀ।
ਇਹ ਕਾਲੇ ਕਿਉਂ ਡਏ ਨੇ ਸਾਰੇ? ਕਾਲੇ ਹੀ ਆਣਗੇ।
ਜਿਵੇਂ ਦੀ ਲਾਈਟ ਆਉਣੀ ਉਵੇਂ ਦੀ ਆਉਣੇ ਨੇ।
ਖਿੱਚੀ ਗਈ ਹੈ।
ਹਾਂਜੀ।
ਮੰਮੀ ਬਸ।
ਨਹੀਂ, ਆ ਪੈਸੇ ਪੂਏ ਰਹਿਣ ਦੋ ਬਸ।
ਨਹੀਂ, ਨਹੀਂ ਮੰਮੀ।
ਉਹ ਮੰਨੀ ਜਾਂਦਾ ਹੈ।
ਚੱਲ 100 ਰੁਪਏ ਦੇ ਦੋ ਬਸ।
ਡੈਡੀ ਫਿਰ ਡੈਡੀ ਤੂੰ ਰਹਿਣ ਦੇ ਫਿਰ।
ਨਹੀਂ ਡੈਡੀ,
ਉਹ ਡੈਡੀ ਰਹਿਣ ਦੇ, ਇੱਕ ਜਣਾ ਬੜਾ ਬਸ ਫਿਰ, ਇੱਕ ਜਣਾ ਬੜਾ ਰਹਿਣ ਦੇ ਤੂੰ, ਇੱਕ ਜਣੇ ਤੇ ਬੜੇ ਨੇ ਉੱਥੇ ਕਿਹੜਾ ਸਾਲੇ ਕਿਤੇ ਵੀ।
ਆਣਾ ਮੰਮੀ ਮੇਰਾ ਗਿਫਟ।
ਇਹ ਕਾਹਤੋਂ ਲਿਆਉਣਾ ਸੀ ਦੱਸ ਤੂੰ?
ਮੈਨੂੰ ਬਾਅਦ ਚ ਗਿਫਟ ਫੜਾਈ, ਮੈਨੂੰ ਪਹਿਲਾਂ ਕੇਕ।
ਕਾਲੀ ਮੱਚੀ ਹੋਈ ਹੈ।
ਆਹ ਕਿਹਦਾ ਪਿਆ?
ਮੇਰਾ ਹੀ ਵੱਜ ਦੇਣਾ।
ਇਹਦੇ ਤੇ ਗਲਾਸ ਗਾਰਡ ਪਵਾ ਦੇ, ਫੋਨ ਖਰਾਬ ਹੋ ਜਾਏਗਾ ਨਹੀਂ ਤੇ।
ਆਈ ਬਾਜੀ ਆਈ ਪੰਨ ਦਿੰਦਾ ਪਿਊਸ਼।
ਤੇਰਾ ਗਲਾਸ ਗਾਰਡ ਪਵਾ ਦੇਣਾ ਉੱਤੇ, ਪਾਣੀ ਪੂਣੀ ਨਹੀਂ ਲੱਗੇਗਾ। ਤੂੰ ਤੋੜਿਆ ਓਏ।
ਆਉਂਦੀ ਵੀ
ਹਾਂ ਹਾਂ, ਵਧੀਆ ਵਧੀਆ, ਸੋਹਣੀ ਸੋਹਣੀ।
ਐਂਗਲ ਸਹੀ ਕਰ ਲਈ।
ਤੂੰ ਤੋੜਿਆ ਨਾ।
ਖਿੱਚ ਲੈਣ ਦੋ ਇੱਕ ਮਿੰਟ।
ਬਤਾ।
ਚੱਲ ਫੋਟੋ ਖਿੱਚ ਲਈ ਤੂੰ। ਉਹ ਰਹਿਣ ਦੇਣਾ ਸੀ ਇਹਨੂੰ, ਦੱਸ ਕੀ ਸੀ ਲਾਪੀ ਦਾ।
कहाँ पे चोट लगी है? मत्थे में? ਧੌਣ में?
ਮੱਥੇ ਨੂੰ।
मत्थे में। ਚੱਲ ਪਿਊਸ਼, ਹੁਣ ਤੇਰੀ ਵਾਰੀ।
ਚੱਲ ਪਿਊਸ਼।
ਚੱਲ ਪਿਊਸ਼ ਆ ਜਾ, ਗਿਫਟ ਦੇ ਪਹਿਲੇ।
ਇਹ ਗਿਫਟ।
ਇਹੀ ਦੇ ਦੇ ਫੜ ਕੇ। ਚੱਲ ਦੇ ਦੇ ਹਾਂ।
ਸੂਟ ਹੈ ਇੰਦੇ ਚ।
ਚੱਲ केक डाल अभी।
चल यहाँ पे बैठो, ਇੱਥੇ ਬੈਠੋ।
इधर देख।
ਦੰਦ ਮੂੰਹ ਨਹੀਂ ਕਰ।
ना पीयूष, ये खिला दो मेरे को, मुंह भरने लग गए।
ਬਾਹਲੇ ਕੁੱਤੇ ਆ।
ਚਲੋ ਚਲੋ ਜੀ।
ਮੈਨੂੰ ਆਂਦਾ ਮੈਨੂੰ ਕੋਟ ਪੈਂਟ ਲਿਆ ਕੇ ਦੇ ਮੇਰੇ ਬਰਥਡੇ ਨੂੰ।
ਤੇ ਲਓ ਜੀ, ਇਹ ਸੀ ਕੇਕ ਕਟਿੰਗ ਤੇ ਉਸ ਤੋਂ ਬਾਅਦ ਵਾਰੀ ਆ ਗਈ ਚੀਜ਼ਾਂ ਖਾਣ ਪੀਣ ਦੀ। ਤੇ ਲਓ ਜੀ, ਇੱਥੇ ਸਾਰੇ ਜਣੇ ਇੰਜੋਏ ਕਰ ਰਹੇ ਨੇ ਤੇ ਪੀਯੂਸ਼ ਨੂੰ ਸਭ ਤੋਂ ਜ਼ਿਆਦਾ ਮਜ਼ਾ ਆਇਆ। ਉਹ ਕਹਿੰਦਾ ਜੀ ਅਸੀਂ ਕੇਕ ਖਾ ਰਹੇ ਹਾਂ, ਬਹੁਤ ਮਜ਼ਾ ਆ ਰਿਹਾ ਹੈ। ਤੇ ਇੱਥੇ ਪੀਜ਼ਾ ਲਿਆਂਦਾ ਸੀ, ਪੈਟੀਸ ਸੀ ਤੇ ਕੇਕ ਹੋ ਗਿਆ। ਤੇ ਉਸ ਤੋਂ ਬਾਅਦ ਰੋਟੀ ਪਾਣੀ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਕੀ ਕੀ ਬਣਾਇਆ ਸੀ ਆਪਾਂ। ਚੌਲ ਵੀ ਬਣਾਏ ਸੀ ਇੱਕ ਰੋਟੀ 'ਚ। ਤੇ ਉਸ ਤੋਂ ਬਾਅਦ ਇਹ ਬੇਟੇ ਨੇ ਦਿੱਤਾ ਗਿਫਟ, ਬਹੁਤ ਸੋਹਣਾ ਜਿਹਾ ਕਾਰਡ ਬਣਾ ਕੇ। ਤੇ ਸਾਰੇ ਜਣੇ ਆਪਣਾ ਇੰਜੋਏ ਕਰ ਰਹੇ ਨੇ ਖਾਣ ਪੀਣ ਦਾ। ਤੇ ਉਸ ਤੋਂ ਬਾਅਦ ਇੱਥੇ ਗਿਫਟ ਦੀ ਹੋ ਰਹੀ ਅਨਪੈਕਿੰਗ ਤੇ ਜਸਨੂਰ ਜਾਣ ਕੇ ਇਸ ਤਰੀਕੇ ਨਾਲ ਲੱਗਾ ਸੀ ਆਪਣੀ ਚਾਚੀ ਨੂੰ ਚਿੜਾਉਣ। ਤੇ ਉਹ ਚਾਚੀ ਕਹਿ ਰਹੀ ਸੀ ਵੀ ਹੌਲੀ ਗਿਫਟ ਖੋਲ੍ਹੋ, ਤੇ ਕਹਿੰਦਾ ਨਹੀਂ, ਮੈਂ ਐਵੇਂ ਖੋਲ੍ਹਾਂਗਾ। ਤੇ ਉਹ ਕਹਿੰਦੀ ਚੱਲ ਫਿਰ ਮੈਂ ਤਾਂ ਦੇ ਹੀ ਦਿੱਤਾ, ਜਿਵੇਂ ਮਰਜ਼ੀ ਖੋਲ੍ਹੋ ਹੁਣ। ਤੇ ਇੱਥੇ ਫਿਰ ਡੈਡੀ ਕਹਿੰਦੇ ਵੀ ਮੈਂ ਜਾ ਰਿਹਾ ਵਾਂ ਉੱਪਰ, ਤੇ ਵੀ ਤੁਸੀਂ ਜਿਹੜਾ ਖਾਣਾ ਪੀਣਾ ਵੀ ਮੈਂ ਠਹਿਰ ਕੇ ਰੋਟੀ ਖਾਊਂਗਾ, ਤੇ ਤੁਸੀਂ ਗੱਲਾਂ ਬਾਤਾਂ ਮਾਰੋ ਤੇ ਮੇਰੀ ਰੋਟੀ ਉੱਪਰ ਭੇਜ ਦਿਓ। ਤੇ ਫਿਰ ਇੱਥੇ ਸਾਰੇ ਦੇਖਣ ਲੱਗ ਗਏ। ਬਹੁਤ ਹੀ ਸੋਹਣਾ ਸੂਟ ਦਿੱਤਾ, ਦੇਖ ਸਕਦੇ ਹੋ ਤੁਸੀਂ, ਦੱਸਿਓ ਕਿਵੇਂ ਦਾ ਹੈ ਲੱਗਿਆ, ਪਿਆਜੀ ਜਿਹਾ ਕਲਰ। ਕੀ ਆਂਦੇ ਸਨ?
ਜਦੋਂ ਜੀਤਾਂ ਆਂਦੇ ਨਾ ਕਿ ਸੱਚਖੰਡ ਚਲੀ ਗਈ ਹੈ ਨਾ, ਅਸਾਂ ਤਾਂ ਉਦੋਂ ਦਾ ਤਿਆਗ ਦਿੱਤਾ ਆਇਆ ਹੁੰਦਾ ਗ੍ਰਹਿਸਤ। ਅਸੀਂ ਤੇ ਬ੍ਰਾਹਮਣ ਦੇ ਵਿੱਚ ਰਹਿੰਦੇ ਆ।
ਅੱਛਾ।
ਵੀ ਸਾਨੂੰ ਨਹੀਂ ਲੋੜ।
ਹਾਂ।
ਜੇ ਰਹਿਣਾ ਤਾਂ ਕੁਆਰਾ ਡੋਲਾ ਬਣ ਕੇ ਰਵੇ, ਤਾਂ ਉਹਨੇ ਆਖਣਾ ਮੈਂ ਰਹਾਂਗੀ।
ਉਹ ਕੁਆਰੀ ਬਣ ਗਈ ਸੀ ਮਾਤਾ।
ਅੱਛਾ।
ਸਾਹਿਬ ਦੇਵਾ।
ਅੱਛਾ।
ਉਹਦੀ ਝੋਲੀ 'ਚ ਨਾ ਪੰਥ ਪਾਇਆ, ਪੰਥ ਪਾਇਆ।
ਬਸ ਇੱਥੇ ਪਈ ਰਹਿਣ।
ਹਾਂ।
ਤੇ ਲਓ ਜੀ, ਫਿਰ ਨਾ ਥੋੜ੍ਹੀ ਜਿਹੀ ਕਾਹਲੀ ਜਿਹੀ ਮੱਚ ਜਾਂਦੀ ਹੈ ਜਦੋਂ ਹੈ ਨਾ ਰੋਟੀ ਪਾਣੀ ਦਾ ਕੰਮ ਜਿਹਾ ਹੋ ਜਾਂਦਾ। ਤੇ ਫਿਰ ਅਸੀਂ ਗੱਲਾਂ ਗੁੱਲਾਂ ਕੀਤੀਆਂ ਤੇ ਤੁਹਾਨੂੰ ਮੈਂ ਦੱਸੀ, ਇੱਕ ਵੀਡੀਓ ਦਿਖਾਈ ਹੈ, ਮੰਮੀ ਹੋਰੀ ਇਹ ਗੱਲਾਂ ਸ਼ੇਅਰ ਕਰ ਰਹੇ ਸੀ। ਉਸ ਤੋਂ ਬਾਅਦ ਸਾਰਿਆਂ ਨੇ ਰੋਟੀ ਪਾਣੀ ਖਾਧਾ ਤੇ ਉਸ ਤੋਂ ਬਾਅਦ ਡੈਡੀ ਦੀ ਰੋਟੀ ਉੱਪਰ ਭੇਜਤੀ ਸੀ। ਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਬਰਥਡੇ ਵਲੌਗ ਤੇ ਕੁਛ ਇਸ ਤਰ੍ਹਾਂ ਦਾ ਰਿਹਾ ਹੈ। ਤੇ ਅੱਜ ਦੇ ਵਲੌਗ ਤੋਂ ਮੈਨੂੰ ਇਹ ਸਿੱਖਣ ਨੂੰ ਮਿਲਿਆ ਵੀ ਜੋ ਕੁਝ ਹੋਣਾ ਹੁੰਦਾ ਉਹ ਪਰਮਾਤਮਾ ਦੀ ਮਰਜ਼ੀ ਨਾਲ ਹੀ ਹੋਣਾ ਹੁੰਦਾ ਹੈ। ਬਾਕੀ ਤੁਸੀਂ ਆਪਣੀ ਹਿੰਮਤ ਨਾ ਹਾਰੋ, ਜੇ ਤੁਹਾਡੀ ਕੋਈ ਚੀਜ਼ ਵੇਸਟ ਹੋ ਰਹੀ ਹੈ ਤਾਂ ਆਪਣਾ ਐਫਰਟਸ ਲਗਾਓ ਤੇ ਉਸ ਚੀਜ਼ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ, ਠੀਕ ਹੈ ਜੀ। ਆਪਾਂ ਤਾਂ ਸਾਰੀਆਂ ਚੀਜ਼ਾਂ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਸੀ ਅੱਜ ਦਾ ਆਪਣਾ ਵਲੌਗ ਤੇ ਕਿਵੇਂ ਦਾ ਲੱਗਿਆ ਦੱਸਿਓ ਜ਼ਰੂਰ ਕਮੈਂਟ ਕਰਕੇ, ਲਾਈਕ ਐਂਡ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੇ।